ਇਸ ਵੇਲੇ ਦੀ ਮੰਦਭਾਗੀ ਖਬਰ ਜ਼ਿਲ੍ਹਾ jalandhar ਤੋਂ ਸਾਹਮਣੇ ਆ ਰਹੀ ਆ, ਜਿੱਥੇ ਧਨੋਵਾਲੀ ਫਾਟਕ ਦੇ ਨੇੜੇ ਦਿਨ ਸੋਮਵਾਰ ਨੂੰ ਸਵੇਰੇ ਕਰੀਬ 10:30 ਵਜੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਹੀ ਗੱਡੀ ਦੇ ਪਰਖੱਚੇ ਉੱਡ ਗਏ। ਸਥਾਨਕ ਲੋਕਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਬਰੇਜਾ ਗੱਡੀ ਨੇ ਮਿੰਨੀ ਟਰੱਕ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ, ਜਿਸ ਨੂੰ ਸਥਾਨਕ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਮ੍ਰਿਤਕ ਦੀ ਲਾਸ਼ ਨੂੰ ਪੁਲਿਸ ਵੱਲੋਂ ਕਬਜ਼ੇ ਵਿੱਚ ਲਿਆ ਗਿਆ ਹੈ। ਮ੍ਰਿਤਕ ਦੀ ਪਹਿਚਾਣ ਵਾਸੀ ਕੰਗ ਸਾਬੂ ਅਮਰਜੀਤ ਸਿੰਘ ਵਜੋਂ ਹੋਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡੀ ਰੂਹ ਕੰਬ ਉੱਠੇਗੀ।
ਭਾਜੀ, ਕਿਹਨਾਂ ਨੂੰ ਤਿੰਨ ਬੰਦੇ ਲੈ ਕੇ ਗੱਡੀ ਦੇ ਵਿੱਚ?
ਜਿਹੜਾ ਜਿਹੜਾ ਡਰਾਈਵ ਕਰ ਰਿਹਾ ਸੀ ਬੰਦਾ, ਉਹਨਾਂ ਨੂੰ ਲੈ ਕੇ ਗਏ।
ਹਾਂਜੀ, ਕੌਣ ਕੌਣ ਲੈ ਕੇ ਗਿਆ ਸਰ?
ਪਤਾ ਨਹੀਂ, ਨੋਵਾ ਆਈ ਸੀ, PB 90 6667 number.
ਕਿੰਨਾ ਸਰ, ਦੁਬਾਰਾ ਬੋਲਿਓ ਨੰਬਰ।
PB 90 6667, Nova ਸੀਗੀ।
ਅੱਛਾ, ਸਰਕਾਰੀ ਉੱਤੇ ਲਾਈਟ ਲੱਗੀ ਸੀ ਕੋਈ?
ਗਨਮੈਨ ਨਾਲ ਸੀ। ਹਾਂਜੀ,
ਅੱਛਾ, ਉਹਨਾਂ ਨੂੰ ਬਿਠਾ ਕੇ ਲੈ ਗਏ ਆ।
ਲੈ ਗਏ, ਹਾਂਜੀ।
ਕੀ ਮਾਮਲਾ ਜਿਹੜਾ ਹੁਣੇ ਐਕਸੀਡੈਂਟ ਹੋਇਆ?
ਇਹ ਸਰ ਜੀ ਗੱਡੀ ਬਹੁਤ ਤੇਜ਼ ਆਉਂਦੀ ਸੀ, ਉਹ ਬਜ਼ੁਰਗ ਉਹਨਾਂ ਦੀ ਗੱਡੀ ਖਰਾਬ ਹੋਈ ਸੀ, ਉਹ ਮਾੜਾ ਜਿਹਾ ਕੰਮ ਕੁਮ ਕਰ ਰਹੇ ਗੱਡੀ ਦਾ ਤੇ ਉਹ ਮਾੜਾ ਜਿਹਾ ਤਾਕੀ ਵੱਲ ਹੋਏ, ਗੱਡੀ ਬਹੁਤ ਤੇਜ਼ ਆਉਂਦੀ ਸੀ, ਦੋਨੇ ਬੰਦੇ ਵਿਚਾਰੇ ਚੱਕ ਕੇ ਨਹੀਂ ਮਾਰੇ। ਇੱਕ ਬੰਦਾ ਉੱਥੇ ਮੌਕੇ ਤੇ ਮਾਰ ਦਿੱਤਾ ਸਰ ਜੀ, ਇੱਕ ਬੰਦਾ ਨੇ ਕਿਲੋਮੀਟਰ ਤੋਂ ਅੱਗੇ ਚੱਕ ਕੇ ਮਾਰਿਆ ਸਰ ਜੀ। ਤੇ ਹੁਣ ਇਹਨਾਂ ਦੇ ਘਰ ਦੇ ਆਏ, ਇਹਨਾਂ ਦਾ ਕੋਈ ਬੁੜਾ ਅਫਸਰ ਅਫਸਰ ਆ, ਪਤਾ ਨਹੀਂ ਚਾਚਾ ਕੋਈ ਵੀ, ਉਹ ਆਣ ਕੇ ਇਹਨਾਂ ਨੂੰ ਲੈ ਗਏ।
ਤੇ ਬੰਦੇ ਦਾ ਕੁਝ
ਗੱਡੀ ਉਹਨਾਂ ਦੀ ਇੱਥੇ ਖੜੀ ਆ ਸਰ ਜੀ।
ਸਰ, ਕੁਝ ਪਤਾ ਲੱਗਾ ਇਹ ਜਿਹੜੀ ਗੱਡੀ ਕਿੱਥੇ ਦੀ ਹੈ, ਬੰਦੇ ਕੌਣ ਸੀਗੇ?
ਇਹ ਸਰ ਜੀ ਗੱਡੀ ਹੈਗੀ ਆ ਇੱਧਰ ਦੀ, ਬੂਟਾ ਮੰਡੀ ਵਾਲ ਦੀ।
ਅੱਛਾ ਜੀ, ਤੇ ਇਹਨਾਂ ਦਾ ਕੌਣ ਲੈ ਗਏ ਆ?
ਹਾਂਜੀ ਸਰ। ਇਹਨਾਂ ਦਾ ਕੋਈ ਪਤਾ ਨਹੀਂ, ਅਫਸਰ ਆਇਆ ਜੀ, ਉਹਨਾਂ ਦੀ ਗੱਡੀ ਤੇ ਰੈੱਡ ਲਾਈਟ ਲੱਗੀ ਆ, ਨੋਵਾ ਗੱਡੀ ਆ ਸਰ ਜੀ। ਉਹ ਆਏ ਮੌਕੇ ਤੇ ਲੈ ਗਏ ਉਹਨਾਂ ਨੂੰ, ਚਲੇ ਗਏ ਇੱਥੋਂ।
ਮੌਕੇ ਤੇ ਕੋਈ ਪੁਲਿਸ ਆਈ ਹੈ?
ਨਹੀਂ, ਹੱਲੇ ਨਹੀਂ ਸਰ ਜੀ ਕੋਈ ਪੁਲਿਸ ਆਈ। ਇਹ ਲੇਡੀਜ਼ ਦੇ ਨਾਂ ਤੇ ਗੱਡੀ ਆ, ਆਰਸੀ ਅਸੀਂ ਫੜ ਲਈ ਆ, ਕਾਗਜ਼ ਵੀ ਫੜ ਲਏ ਗੱਡੀ ਦੇ।
ਆ ਗੱਡੀ 'ਚ ਕਿੰਨੇ ਜਣੇ ਸੀਗੇ ਜਿਹਨੇ ਮਾਰੀ ਆ?
ਇਹ ਸਰ ਜੀ ਚਾਰ ਜਣੇ ਸੀਗੇ, ਠੀਕ ਆ। ਇਹ ਸਹੀ ਆ, ਇਹਨਾਂ ਦੇ ਕੋਈ ਨਹੀਂ ਸੱਟ ਸੁੱਟ ਲੱਗੀ। ਲੇਡੀਜ਼ ਵੀ ਸਹੀ ਸੀ, ਜਿਹੜੇ ਕਿਹਦੇ ਨਾਂ ਗੱਡੀ ਆ ਇਹ, ਠੀਕ ਆ ਜੀ, ਕਿਸੇ ਦੇ ਨਾਲ ਸੱਟ ਨਹੀਂ ਲੱਗੀ। ਉਹ ਬਜ਼ੁਰਗ ਉਹਨਾਂ ਦੇ ਨਹੀਂ ਮੌਕੇ ਟਾਇਰ ਚਾੜ ਦਿੱਤਾ, ਉੱਥੇ ਮਾਰ ਦਿੱਤਾ। ਜਿਹੜਾ ਮੂਹਰੇ ਆ ਸ਼ੀਸ਼ੇ ਦੇ ਫਰੰਟ ਤੇ, ਉਹ ਕਿਲੋਮੀਟਰ ਦੇ
ਜਿਹੜਾ ਬਜ਼ੁਰਗ ਹੈ, ਉਹ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਡੈਥ ਹੋ ਗਈ ਸਰ ਜੀ ਮੌਕੇ ਤੇ।
ਸਾਲ ਤੱਕ ਕਿੰਨੀ ਦੇਰ ਹੋ ਗਈ ਪੁਲਿਸ ਨੂੰ ਇਨਫੋਰਮ ਕੀਤੇ ਹੋਏ?
ਉਹਨਾਂ ਦਾ ਫੋਨ ਕੀਤਾ ਹੋਇਆ ਸਰ ਜੀ, ਘੰਟੇ ਤੋਂ ਉੱਤੇ ਹੋ ਗਿਆ ਇੰਸੀਡੈਂਟ ਹੋਏ ਨੂੰ।
ਕੋਈ ਪੁਲਿਸ ਵਾਲਾ ਮੁਲਾਜ਼ਮ ਨਹੀਂ ਆਇਆ?
ਹੱਲੇ ਕੋਈ ਨਹੀਂ ਸਰ ਜੀ ਪਹੁੰਚਾ।
ਠੀਕ।
ਇਸ ਮੌਕੇ ਸਥਾਨਕ ਲੋਕਾਂ ਨੇ ਦੱਸਿਆ ਕਿ ਬਰੇਜਾ ਕਾਰ ਚਾਲਕ ਅਤੇ ਅੰਦਰ ਬੈਠੇ ਵਿਅਕਤੀ ਮੌਕੇ ਤੋਂ ਹੀ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਕੋਈ ਸਰਕਾਰੀ ਗੱਡੀ ਲੈ ਕੇ ਗਈ ਹੈ ਅਤੇ ਉਹ ਆਪਣੀ ਬਰੇਜਾ ਕਾਰ ਉੱਥੇ ਹੀ ਛੱਡ ਕੇ ਫਰਾਰ ਹੋ ਗਏ, ਜਦਕਿ ਉਹਨਾਂ ਦਾ ਇੱਕ ਵਿਅਕਤੀ ਮੌਕੇ ਤੇ ਹੀ ਮੌਜੂਦ ਸੀ। ਇਸ ਮਾਮਲੇ ਬਾਬਤ ਹਾਲੇ ਤੱਕ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।